ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal Kaur Jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਹੈਗੇ ਵੀਡੀਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਅੱਜ ਪੀਤੀ ਗਈ ਤੀ ਪ੍ਰੀਤ ਆਪਣੀ ਪੁਰਾਣੇ ਸਕੂਲ 'ਚ, ਤੀਆਂ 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 ਮਨਾਈਆਂ ਤੇ ਉੱਥੇ ਤੀਆਂ ਤੇ ਗਈ ਸੀ ਤੇ ਉੱਥੇ ਦੀ ਸਹੇਲੀਆਂ ਨੇ ਬਹੁਤ ਜ਼ਿਆਦਾ ਖੁਸ਼ੀ ਕਰੀ। ਜਦੋਂ ਬੈਂਚ ਚੜੀ, ਮੈਡਮਾਂ ਵੀ ਹੱਸੀਆਂ, ਕਹਿੰਦੀ ਲੈ ਕਹਿੰਦੀ ਪ੍ਰੀਤ ਆ, ਪ੍ਰੀਤਪਾਲ ਆ ਗਈ, ਪ੍ਰੀਤਪਾਲ ਆ ਗਈ। ਮੈਂ ਤੇ ਡੈਡੀ ਨੂੰ ਦੱਸਿਆ ਕਿ ਮੈਂ ਮੈਡਮਾਂ ਹੀ ਕਹਿੰਦੀ ਤੇ ਮੈਂ ਹਾਂ ਹਾਂ ਹੱਸਦੀਆਂ ਤੇ ਮੈਡਮਾਂ। ਤੇ ਚਲੋ ਜੀ, ਇਹਦੀ ਸਹੇਲੀ ਨੇ ਇਹਨੂੰ gift ਦਿੱਤਾ ਹੈਗਾ। gift ਮੈਨੂੰ ਤਾਂ ਬਹੁਤ ਪਸੰਦ ਆਇਆ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਦਾ ਲੱਗਿਆ। ਰੋਜ਼ ਫੋਨ ਕਰਦੀ, ਆਂਟੀ ਜੀ ਜ਼ਰੂਰ ਆਇਓ, ਜ਼ਰੂਰ ਆਇਓ। ਦੇਖੋ ਜੀ, ਇਹਦੀ ਫਰੈਂਡ ਦਾ ਨਾਮ ਆ ਜੀ ਗੁਰਲੀਨ, ਗੁਰਲੀਨ ਕੌਰ। ਕਿਹੜੇ ਪਿੰਡ ਦੀ ਆ?
ਹੀਰੋ ਕਲਾਂ।
ਹੀਰੋ ਕਲਾਂ ਦੀ, ਹੀਰੋ ਕਲਾਂ ਦੀ ਹੈ ਜੀ ਇਹ। ਤੇ ਰੋਜ਼ ਫੋਨ ਕਰਦੀ ਆ, ਕਹਿੰਦੀ ਮੇਰਾ ਪ੍ਰੀਤਪਾਲ ਬਿਨਾਂ ਜੀ ਨਹੀਂ ਲੱਗਦਾ ਹੈਗਾ। ਸਵੇਰੇ ਵੀ ਉਹਨੇ ਸੁਨੇਹੀ ਫੋਨ ਕੀਤਾ, ਕਹਿੰਦੀ ਵੀ ਪ੍ਰੀਤਪਾਲ ਆ ਜੀ। ਅਸੀਂ ਨੇ ਉਹਨੂੰ ਮਖੌਲ ਕਰਨ ਲੱਗ ਗਏ ਵੀ ਇਹ ਤਾਂ ਆਉਂਦੀ ਨਹੀਂ ਹੈਗੀ। ਫਿਰ ਉਹਨੇ ਦੁਬਾਰੇ ਫੇਰ ਫੋਨ ਕਰਿਆ, ਕਹਿੰਦੀ ਨਾ ਆਂਟੀ ਜੀ ਐਂ ਨਾ ਕਰੋ, ਤੁਸੀਂ ਭੇਜੋ ਜ਼ਰੂਰ, ਆਵੇ ਪ੍ਰੀਤਪਾਲ। ਤੇ ਕਹਿੰਦੀ ਮੈਂ ਤਾਂ ਸਾਰਿਆਂ ਨੂੰ ਦੱਸ ਰੱਖਿਆ, ਉਹਨੇ ਸਾਰੇ ਗਾਹ ਪਾ ਰੱਖਿਆ ਤੇ ਸਕੂਲ 'ਚ ਵੀ ਪ੍ਰੀਤਪਾਲ ਆਊਗੀ ਤੀਆਂ ਵਾਲੇ ਦਿਨ। ਤੇ ਰੋਜ਼ ਡੇਲੀ ਫੋਨ ਕਰਦੀ ਹੈਗੀ, ਕਦੇ ਵੀਡੀਓ ਕਾਲ ਵਾਲੀ, ਕਹਿੰਦੀ ਮੇਰਾ ਜੀ ਨਹੀਂ ਲੱਗਦਾ ਹੈਗਾ। ਮੈਨੂੰ ਤਾਂ ਬਹੁਤ ਪਸੰਦ ਆਇਆ gift ਉਹਦਾ ਦਿੱਤਾ ਹੋਇਆ। ਤੁਸੀਂ ਵੀ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਹੈਗਾ। ਪ੍ਰੀਤਪਾਲ ਨੇ ਉਹਨੂੰ gift ਕੀਤਾ ਸੀ ਜੀ ਸੂਟ, ਇਹ ਸੂਟ ਲੈ ਗਈ ਸੀ। ਕਹਿੰਦੀ ਚੱਲ ਮੈਂ ਕਹਿੰਦੀ ਹੁਣ ਦੀਆਂ ਮਿਲੀਆਂ ਹੋਈਆਂ ਪਤਾ ਨਹੀਂ ਕਦੋਂ ਮਿਲਣਗੀਆਂ, ਫਿਰ ਕਦੋਂ ਨਾ। ਕਹਿੰਦੇ ਅੱਜ ਉਹਦੀ ਮੰਮੀ ਹੋਰਾਂ ਕਹਿੰਦੀ ਤੀ ਵੀ ਤੁਸੀਂ ਨਾ ਇੱਧਰ ਹੀ ਨਾਲ ਹੀ ਵਗ ਚੱਲ ਵੀ ਪਿੰਡ ਜਾਇਆ ਵੀ ਹੁਣ ਤਾਂ ਲਵੇ ਆਈ ਹੋਈ ਆ ਵੀ। ਫਿਰ ਆਹ ਫੋਟੋ ਤਾਂ ਇਹਨਾਂ ਦੀ ਸਕੂਲ 'ਚ ਸੀ। ਕੀ ਤੇ ਕਿਹੜਾ ਉਹਦਾ ਸੀ ਕਿਹੜਾ?
ਅਮ ਉਹ ਸੀ ਤੀਆਂ ਨਾ, ਤੀਆਂ ਨਹੀਂ ਸੀ, ਪਤਾ ਨਹੀਂ।
ਤੀਆਂ ਨਹੀਂ ਤੀਆਂ।
ਉਦੋਂ ਉਹ ਆਏ ਸੀਗੇ ਕੋਈ ਬਾਹਰੋਂ, ਉਦੋਂ ਫੰਕਸ਼ਨ ਸੀਗਾ।
ਹਾਂ ਹਾਂ, ਇਹ ਉਦੋਂ ਉਦੋਂ ਫੋਟੋ ਸੀ ਇਹਨਾਂ ਦੀ।
ਆਹ ਲਵੀ ਕੇ ਖੰਡ ਪਾਠ ਵੇਲੇ ਸੀਗੀ।
ਆਹ ਇਹ ਇਹਦੀ ਫਰੈਂਡ ਇੱਕ ਹੋਰ ਆ ਜੀ ਲਵੀ, ਤੇ ਉਹਨਾਂ ਦੇ ਅਖੰਡ ਪਾਠ ਕਰਾਇਆ ਹੋਇਆ ਸੀ, ਉੱਥੇ ਗਈਆਂ ਤੇ ਇਹ ਸਾਰੀਆਂ ਇਕੱਠੀਆਂ ਸਹੇਲੀਆਂ ਹੋ ਕੇ ਉੱਥੇ ਖਿੱਚੀ ਹੋਈ ਇਹਨਾਂ ਦੀ। ਇਹ ਆ ਗਈਆਂ ਸੀ ਟੂਰ ਤੇ ਮਨਾਲੀ।
ਮਨਾਲੀ।
ਆ ਵੀ ਇਹਨਾਂ ਦੀ ਟੂਰ ਦੀ ਹੈਗੀ, ਆਹ ਸਕੂਲ ਦੀ ਆ।
ਆਹ ਸਕੂਲ 'ਚ ਵੈਸੇ ਖਿੱਚੀ ਸੀ।
ਇਹ ਊਂ ਵੈਸੇ ਖਿੱਚੀ ਹੋਈ ਆ ਸਕੂਲ 'ਚ। ਆ ਇਹਨਾਂ ਦੇ ਟੂਰ ਦੀਆਂ ਨੇ ਦੋ। ਆ ਪ੍ਰੀਤਪਾਲ ਦੀ ਆ, ਇਹਦੀ ਸਹੇਲੀ ਹੈਗੀ ਨਾਲ, ਦੋਨਾਂ ਦੀ ਬੈਸਟ ਫਰੈਂਡ ਗੁਰਲੀਨ। ਪੁੱਤ, ਮੈਨੂੰ ਬਹੁਤ ਤੇਰਾ ਸੋਹਣਾ gift ਲੱਗਿਆ, ਤੇਰਾ ਬਹੁਤ ਧੰਨਵਾਦ ਹਨਾ, ਜਿਹੜੀ ਨੇ ਵਿਚਾਰੀ ਨੇ ਇੰਨੀ ਉਹ ਕਰੀ। ਨਹੀਂ ਅੱਜ ਕੱਲ੍ਹ ਕੋਈ ਨਹੀਂ ਸਿਆਣਦੀਆਂ ਹੈਗੀਆਂ ਸਹੇਲੀਆਂ ਸਹੂਲੀਆਂ, ਸਾਨੂੰ ਤਾਂ ਕਿਸੇ ਨੇ gift ਨਹੀਂ ਦਿੱਤਾ ਸੀ।
ਵੀ ਅੱਡੋ ਅੱਡੀ ਹੁੰਦੇ ਅੱਗੇ ਅੱਗੇ ਕਿਹੜੇ ਗਿਫਟ ਹੁੰਦੇ ਨੇ ਹਨਾ। ਇਹੀ ਜ਼ਿਆਦਾ ਵੱਧ ਕਰਦੀ ਹੈਗੀ। ਇਹ ਫੋਨ ਵੀ ਕਰਦੀ, ਡੇਲੀ ਫੋਨ ਕਰਦੀ ਹੈਗੀ। ਜਦ ਵੀਡੀਓ ਕਾਲ ਲਾਉਣੀ ਆ ਉਹਨੇ, ਇੱਕ ਵਾਰ ਤਾਂ ਉਹਨੇ ਕਰਨੀ ਕਰਨਾ ਫੋਨ, ਚਾਹੇ ਤੂੰ ਫੋਨ ਲਾ ਲੈ, ਚਾਹੇ ਵੀਡੀਓ ਕਾਲ ਲਾ ਲੈ। ਤੇ ਸੁਭਾਅ ਬਹੁਤ ਵਧੀਆ ਗਾ ਗੁਰਲੀਨ ਦਾ, ਮੇਰੇ ਨਾਲ ਵੀ ਗੱਲ ਕਰ ਲੈਂਦੀ ਹੁੰਦੀ ਹੈਗੀ, ਗੱਲ ਸਾਡੀ ਵੀ ਹੋ ਜਾਂਦੀ ਹੈਗੀ। ਸੁਭਾਅ ਬਹੁਤ ਵਧੀਆ। ਚਲੋ ਜੀ, ਕੁੜੀਆਂ ਨੂੰ ਹੁੰਦਾ ਹੀ ਹੈਗਾ ਹਨਾ, ਜਦੋਂ ਵਿਆਹੀਆਂ ਜਾਂਦੀਆਂ ਨੇ ਤਾਂ ਬਸ ਅੱਡੋ ਅੱਡੀ ਰਾਹ ਹੋ ਜਾਂਦੇ ਨੇ, ਫਿਰ ਕਦੇ ਮਿਲਦੀਆਂ ਨੇ, ਮਸਾਂ ਮਿਲਦੀਆਂ ਨੇ ਸਹੇਲੀਆਂ ਤਾਂ। ਕਹਿੰਦੇ ਹੁੰਦੇ ਮਾਪੇ ਨਿੱਤ ਮਿਲਦੇ, ਔਖੀ ਮਿਲਦੀ ਸਹੇਲੀ। ਉਹ ਕੰਮ ਹੋ ਗਿਆ ਪ੍ਰੀਤਪਾਲ ਦਾ। ਸਕੂਲ ਚੋਂ ਹਟ ਕੇ ਕਹਿੰਦੀ ਮੈਂ ਇੱਥੇ ਜੀਅ ਨਹੀਂ ਲੱਗਦਾ ਹੈਗਾ। ਗੁਰਲੀਨ ਕਹਿੰਦੀ ਕਹਿੰਦੀ ਹਜੇ ਵੀ ਐਂ ਹੁੰਦਾ ਗਾ ਵੀ ਪ੍ਰੀਤਪਾਲ ਸਕੂਲ 'ਚ ਆਵੇ। ਚਲੋ ਜੀ, ਇੱਕ ਦਿਨ ਤਾਂ ਫਿਰ ਇਹਨਾਂ ਨੇ ਹੁਣ ਅੱਡੋ ਫਾਟੀ ਹੋਣਾ ਹੀ ਸੀ। ਹੁਣ ਇੱਕ ਐਂ ਹੈਗਾ ਵੀ ਚੱਲ ਮੋਬਾਇਲ 'ਤੇ ਵੀਡੀਓ ਕਾਲ ਕਰ ਲੈਂਦੀਆਂ ਨੇ, ਗੱਲਾਂ ਬਾਤਾਂ ਆਪਦੀ ਮਾਰੀ ਜਾਂਦੀਆਂ ਨੇ ਸਹੇਲੀਆਂ। ਉਹ ਦੂਜੀ ਇੱਕ ਹੋਰ ਕਿਹੜੀ, ਇੱਕ ਤਾਂ ਲਵੀ ਆ, ਇੱਕ ਮਹਿਕ, ਇਹ ਕਿੱਥੇ ਕਿੱਥੇ ਦੀਆਂ ਨੇ?
ਇੱਕ ਮਹਿਕ, ਇੱਕ ਨਾਮਣ।
ਨਾਮਣ
ਨਾਮਣ ਤਾਂ ਇੱਥੇ ਅੱਜ ਖੇਪਲੀ ਹੈ ਤਾਂ ਥੇ ਵਾਲਿਆਂ ਦੇ, ਜਿੱਥੇ ਆਪਾਂ ਸੂਟ ਨਹੀਂ ਤਿਆਰ ਕਰਵਾਉਂਦੇ ਹੁੰਦੇ, ਉਹਨਾਂ ਦੇ ਘਰਾਂ ਕੋਲ।
ਜਖੇਪਲ ਦੀ। ਹਾਂ, ਉਹਨਾਂ ਦੇ ਘਰ ਇਹ ਤਾਂ ਚੱਲ ਲਵੀ ਆ।
ਹੂੰ। ਲਵੀ ਹੀਰੋ ਖੁਰਦ ਦੀ ਆ।
ਠੀਕ ਹੈ, ਕੁਰਤੇ ਦੀ
ਹੂੰ, ਇਹ ਹੀਰੋ ਕਲਾਂ ਦੀ ਆ।
ਸਹੇਲੀਆਂ ਨੂੰ ਹੁੰਦਾ ਹੀ ਹੈ। ਚਲੋ ਅੱਜ ਜਾਏ ਪ੍ਰੀਤਪਾਲ ਵੀ ਵਧੀਆ ਕੀਤਾ। ਮੈਂ ਤਾਂ ਹਜੇ ਕਹਿੰਦੀ ਸੀ ਵੀ ਕੀ ਕਰਨਾ ਗਾ, ਅਸ਼ਮੀਤ ਉਹਨੇ ਅਸ਼ਮੀਤ ਨਹੀਂ ਜਾਣ ਦਿੰਦਾ ਸੀ ਇਹਨੂੰ, ਕਹਿੰਦਾ ਕੀ ਕਰਨਾ ਜਦੋਂ ਕੇਰਾ ਹਟ ਹੀ ਗਈ ਤੂੰ। ਕਹਿੰਦਾ ਹੁਣ ਨਹੀਂ ਜਾਣਾ ਹੈਗਾ ਉਹ ਸਕੂਲ 'ਚ, ਜਦੋਂ ਕਹਿੰਦਾ ਹਟ ਗਈ। ਅਸੀਂ ਧੱਕੇ ਨਾਲ ਭੇਜਤੀ ਵੀ ਚੱਲ ਕੋਈ ਨਾ, ਵੀ ਜਦੋਂ ਅਸੀਂ ਕਹਿੰਦੇ ਆਂਗੇ ਅਸੀਂ ਨਹੀਂ ਰੋਕਦੇ ਹੈਗੇ, ਵੀ ਜਾ ਕੇ ਆਉਂਦੇ। ਸਵੇਰੇ ਉੱਥੇ ਵੈਨ 'ਚ ਚੜ੍ਹਾਇਆ ਸੀ, ਵੈਨ 'ਚ ਹੀ ਆਈ ਹੈਗੀ। ਮੇਰੀ ਤਾਂ ਆਪ ਸਲਾਹ ਤੀ, ਜਦੋਂ ਉੱਥੇ ਲਾਈਵ ਚੱਲ ਰਿਹਾ ਸੀ ਇਹਨਾਂ ਦਾ ਤੀਆਂ ਦਾ ਉਹ ਪ੍ਰੋਗਰਾਮ, ਮੇਰਾ ਵੀ ਐਂ ਦੇਖ ਕੇ ਮੇਰਾ ਜੀਅ ਕਰਦਾ ਸੀ ਵੀ ਮੈਂ ਵੀ ਜਾ। ਅਸਮੀਤ ਕਹਿੰਦਾ ਤੇਰੇ ਕੋਲ ਤੇ ਡੈਡੀ ਵੀ ਹੱਸਿਆ, ਕਹਿੰਦਾ ਤੇਰਾ ਹੁਣ ਐਂ ਜੀਅ ਕਰਦਾ ਵੀ ਮੈਂ ਕਦੋਂ ਉੱਡ ਜਾਵਾਂ। ਹੋਰ ਮੈਨੂੰ ਵੀ ਐਂ ਸੀ ਵੀ ਮੈਂ ਵੀ ਜਾਣਾ ਸੀ। ਮੈਂ ਪੀਤੀ ਤਾਂ ਕਹੀ ਗਈ ਹੈ ਮੰਮੀ ਬਾਗ ਚੱਲ, ਬਸ ਮੈਂ ਉਹੀ ਉਹ ਕਰ ਗਈ ਵੀ ਚੱਲ ਛੱਡ ਪਰਾਂ, ਕਿੱਥੇ ਜਾਵਾਂਗੇ ਏਡੀ ਦੂਰ, ਸਤੌਜ ਅਕੈਡਮੀ। ਅਸ਼ਮੀਤ ਤਾਂ ਉੱਥੇ ਹੀ ਲੱਗਿਆ ਹੋਇਆ ਹੈਗਾ ਹਜੇ, ਉਹ ਤਾਂ ਹਜੇ ਦੇਖੋ ਬਾਰਾਂ ਤਾਂ ਉੱਥੇ ਹੀ ਕਰੂਗਾ ਪਲੱਸ ਟੂ ਤੱਕ ਤਾਂ, ਫਿਰ ਉਹ ਤੋਂ ਬਾਅਦ ਦੇਖੋ ਕਿੱਥੇ ਲੱਗਣਗੇ, ਹਜੇ ਕੋਈ ਸਲਾਹ ਨਹੀਂ। ਚਲੋ ਜੀ, ਟਾਈਮ ਹੋ ਗਿਆ ਹੁਣ ਛੇ, ਸਵਾ ਛੇ ਹੋ ਗਏ। ਆਪਾਂ ਹੁਣ ਪਹਿਲਾਂ ਧਾਰਾਂ ਕੱਢ ਦਿਆਂਗੇ। ਦਾਲ ਅੱਜ ਆਪਾਂ ਮੂੰਗੀ ਮਸਰੀ ਦਾਲ ਹੀ ਬਣਾਵਾਂਗੇ ਅੱਜ, ਭਰਿੰਡੇ ਦੀ ਸਬਜ਼ੀ ਰਾਤ ਕਰਤੀ ਅੱਜ ਦਾਲ ਬਣਾਵਾਂਗੇ।
ਪਹਿਲਾਂ ਕੱਪ ਦਿੱਤਾ ਸੀ ਜਨਮ ਦਿਨ ਵਾਲੇ ਦਿਨ।
ਉਹ ਵੀ ਕੱਪ ਵੀ ਦਿਖਾ ਦਿੰਦੇ, ਕਿੱਥੇ ਹੈਗਾ?
ਅਲਮਾਰੀ 'ਚ ਪਏ ਨੇ।
ਨਮਸਤੇ, ਤੁਹਾਨੂੰ ਕੱਪ ਵੀ ਦਿਖਾਉਣੇ ਹੈ ਜੀ।
ਜਿਹਤੇ ਗਿਫਟ ਲਿਖਿਆ ਹੋਇਆ।
ਆਹ ਦਿੱਤਾ ਸੀ ਇਹਨੂੰ ਕੱਪ ਹੈਪੀ ਬਰਥਡੇ ਤੇ।
ਨਿਸ਼ਾਨੀ ਸਾਰੀਆਂ।
ਕੱਪ ਵੀ ਬਹੁਤ ਸੋਹਣੀ ਨਿਸ਼ਾਨੀ ਆ, ਸਾਂਭ ਸਾਂਭ ਰੱਖੀ ਜਾਂਦੀ ਹੈ ਪ੍ਰੀਤਪਾਲ। ਮੈਂ ਤਾਂ ਕਹਿੰਦੀ ਫੋਟੋ ਰੱਖ ਲੈ, ਫੋਟੋ ਤਾਂ ਰੱਖਣ ਲੈਂਦੀ ਇੱਥੇ।
ਨਾ, ਖਰਾਬ ਹੋ ਜੂਗੀ।
ਕੱਪ ਵੀ ਸੋਹਣਾ ਹੈਗਾ, ਬਹੁਤ ਸੋਹਣਾ ਲੱਗਦਾ। ਚਾਹ ਪੀ ਲਿਆ ਕਰ।
ਆ ਨਾ, ਖਰਾਬ ਹੋ ਜੂ।
ਹੋਰ ਗੁਰਲੀਨ ਕੌਰ
ਉਹਦੀ ਮਾਸੀ ਵੀ ਕਹਿੰਦੀ ਸੀ, ਕਹਿੰਦੀ ਵਗ ਚੱਲ ਇੱਧਰ ਹੀ। ਨਾਭੇ ਤੋਂ ਆਈ ਸੀ ਸਵੇਰੇ ਸਵੇਰੇ।
ਮਾਸੀ ਉਹਦੀ ਐਡੀ ਦੂਰੋਂ
ਸਵੇਰ ਦੇ ਚੱਲੇ ਹੋਏ ਸੀ, ਦੇਖ ਲਾ।
ਰਹੂਗੀ।
ਅੱਜ ਤਾਂ ਰਹਿੰਦੀ ਹੋਣਗੇ।
ਹਾਂ, ਫਿਰ ਅੱਜ ਤਾਂ ਫਿਰ ਕਿੱਥੋਂ ਮੁੜਦੀ ਹੋਊਗੀ।
ਨਾਨੀ ਉਹਦੀ।
ਅੱਛਾ, ਦੋਨੇ ਆਈ ਜੀ।
ਜਵਾਕ ਸੀ ਉਹਦੇ ਨਾਲ, ਕੁੜੀ ਮੁੰਡਾ।
ਚਲੋ ਜੀ, ਆਪਾਂ ਕਰਦੇ ਹਾਂ ਕੰਮ ਧੰਦਾ। ਕੱਲ੍ਹ ਨੂੰ ਹੈ ਜੀ ਸਰਦਾਰ ਦਾ ਸਰਦਾਰ ਜੀ ਦਾ ਹੈਪੀ ਬਰਥਡੇ, ਸਤਾਈ ਜੁਲਾਈ ਦਾ, ਸਤਾਈ ਜੁਲਾਈ ਦਾ। ਪ੍ਰੀਤਪਾਲ ਦਾ ਹੁੰਦਾ ਉੱਨੀ ਜਨਵਰੀ ਦਾ, ਅਸਮੀਤ ਦਾ ਹੁੰਦਾ
ਤਿੰਨ ਸਤੰਬਰ।
ਹਾਂ ਤਿੰਨ ਸਤੰਬਰ ਦਾ, ਮੇਰਾ ਹੁੰਦਾ ਤਿੰਨ ਮਾਰਚ ਦਾ। ਅੱਡੋ ਹੱਟੀ ਸਾਡੇ। ਮੈਂ ਤਾਂ ਡੈਡੀ ਤੋਂ ਅੱਠ ਮਹੀਨੇ ਛੋਟੀ ਆ, ਅੱਠ ਮਹੀਨੇ ਦਾ ਫਰਕ ਸਾਡਾ। ਸੈਂਤੀਵਾਂ ਸਾਲ ਹੋ ਗਿਆ ਤੇ ਡੈਡੀ ਨੂੰ, ਅਠੱਤੀਵਾਂ, ਸੈਂਤੀ ਦਾ ਹੋ ਜੂਗਾ, ਅਠੱਤੀਵਾਂ ਲੱਗ ਜੂ ਮੈਨੂੰ, ਸੈਂਤੀਵਾਂ ਲੱਗਿਆ ਹੋਇਆ, ਅਠੱਤੀਵਾਂ ਲੱਗ ਜੂ। ਕਰਦੇ ਕੰਮ। ਮੈਨੂੰ ਗਿਫਟ ਬਹੁਤ ਵਧੀਆ ਲੱਗੇ ਗੁਰਲੀਨ ਦੇ, ਇਹਨੂੰ ਸਾਂਭ ਕੇ ਰੱਖ ਲਾ, ਜਦੋਂ ਕੋਠੀ ਪਾ ਲਈ ਆਪਾਂ ਫੇਰ ਕਰਾਂਗੇ। ਹਜੇ ਤਾਂ ਆਪਣੇ ਘਰ ਘਰ ਹੀ ਹੈਗਾ, ਕੋਠੀ ਪਾਉਣ ਦੀ ਸਲਾਹ ਕਰ ਦਿਆਂਗੇ। ਦੇਖੋ ਪਰਮਾਤਮਾ ਕਦੋਂ ਪਵਾਊਗਾ ਆਪਣੀ ਕੋਠੀ, ਜੀਰੀ ਵੱਢ ਕੇ ਦੇਖਾਂਗੇ। ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਤਾਂ ਆਪਾਂ ਨੂੰ ਡੰਗਰਾਂ ਵਾਲਾ ਪਾਉਣਾ ਪਊਗਾ ਮੱਝਾਂ ਵਾਸਤੇ, ਘੇਰਾ ਤਾਂ ਸਾਰੇ ਖੰਡਿਆਰ ਜਿਹਾ ਪੈ ਜਾਊਗਾ। ਚਲੋ ਜੀ, ਆਪਾਂ ਕਰਦੇ ਹਾਂ ਕੰਮ ਧੰਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਕਿਵੇਂ ਦੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਾਂਗੇ ਜੀ ਆਪਾਂ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।